ਸਭਨਾਂ ਤੇ ਉਪਕਾਰ ਮਾਂ ਚਿੰਤਪੁਰਨੀ ਦਾ, ਰੋਜ਼ ਨਵਾਂ ਸ਼ਿੰਗਾਰ ਮਾਂ ਚਿੰਤਪੁਰਨੀ ਦਾ। ਰੋਜ਼ ਨਵਾਂ ਸ਼ਿੰਗਾਰ ਮਾਂ ਚਿੰਤਪੁਰਨੀ ਦਾ। ਰੋਜ਼ ਨਵਾਂ ਸ਼ਿੰਗਾਰ ਮਾਂ ਚਿੰਤਪੁਰਨੀ ਦਾ। ਲਾਲ ਲਾਲ ਹੀ ਚੂੜੀਆਂ ਮਾਂ ਦੀਆਂ, ਲਾਲ ਹੀ ਮਾਂ ਦੀਆਂ ਚੁੰਨੀਆਂ ਨੇ। ਉਸ ਦੇ ਬੇੜੇ ਪਾਰ ਹੋਵਣ ਜਿਹਨੇ ਵੀ ਡੋਰੀਆਂ ਸੁੱਟੀਆਂ ਨੇ। ਮਿਲਦਾ ਸਭ ਨੂੰ ਪਿਆਰ ਮਾਂ ਚਿੰਤਪੁਰਨੀ ਦਾ। ਮਿਲਦਾ ਸਭ ਨੂੰ ਪਿਆਰ ਮਾਂ ਚਿੰਤਪੁਰਨੀ ਦਾ। ਰੋਜ਼ ਨਵਾਂ ਸ਼ਿੰਗਾਰ ਮਾਂ ਚਿੰਤਪੁਰਨੀ ਦਾ। ਰੋਜ਼ ਨਵਾਂ ਸ਼ਿੰਗਾਰ।
ਅੱਜ ਅਸੀਂ ਇੱਥੇ ਰਿਹਾਣਾ ਖੁਰਦ ਵਿਖੇ ਪਹੁੰਚੇ ਹਾਂ। ਜਿੱਦਾਂ ਮਾਤਾ ਜੀ ਦੇ ਨਰਾਤੇ ਚੱਲ ਰਹੇ ਆ, ਉਹਨਾਂ ਦੇ ਲੰਗਰ ਦੇ ਇੱਥੇ ਟਾਈਮ ਤੇ ਅਸੀਂ ਪਹੁੰਚੇ ਆ। ਇਹ ਸਾਡੇ ਏਐਸਜੀ ਬਹੁਤ ਸਾਰੇ ਪਰਿਵਾਰ ਇਕੱਠੇ ਹੋ ਕੇ, ਸਰਪੰਚ, ਪੰਚ, ਲੰਬੜਦਾਰ ਇਹ ਲੰਗਰ ਲਾ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਲਾ ਰਹੇ ਆ। ਮਾਤਾ ਦੀ ਬਹੁਤ ਵੱਡੀ ਮਿਹਰ ਹੈਗੀ ਇਹਨਾਂ ਦੇ ਉੱਤੇ। ਮੈਂ ਕਾਮਨਾ ਕਰਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਪਿੰਡ, ਤੇ ਜਿਹਨਾਂ ਪਿੰਡਾਂ ਦੇ ਵਿੱਚ ਅਹ, ਮਾਤਾ ਜੀ ਦੇ ਪ੍ਰੋਗਰਾਮ ਮਨਾਏ ਜਾਂਦੇ ਆ, ਉਹ ਪਿੰਡਾਂ ਦੀ ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ। ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਕਿਹਾ ਭਾਜੀ ਦਾ ਬਹੁਤ ਬਹੁਤ ਧੰਨਵਾਦ, ਸਾਡੇ ਜਿਹੜੇ ਇੱਥੇ ਪ੍ਰੋਗਰਾਮ ਤੇ ਆਏ ਆ, ਤਾਂ ਮੈਂ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਆ। ਸਾਨੂੰ ਉੱਨੀ ਸਾਲ ਸੇਵਾ ਕਰਦਿਆਂ ਨੂੰ ਹੋ ਗਈ ਆ। ਇਹ ਅੱਜ ਸਾਡੇ ਕਾਂਗਰਸ ਦੇ ਐਮਐਲਏ ਅਸੀਂ ਚੁਣ ਲਿਆ ਆਪਣਾ ਜੀ, ਤਾਂ ਅਸੀਂ ਇਹਨਾਂ ਨੂੰ ਧੰਨਵਾਦ ਦਿਲੋਂ ਕਰਦੇ ਹਾਂ।
ਅਸੀਂ ਕੁਲਵਿੰਦਰ ਸਿੰਘ ਰਸੂਲਪੁਰੀ ਸਾਡੇ ਇਲਾਕੇ ਵਿੱਚ ਪਹੁੰਚੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡਾ ਉੱਨੀਵਾਂ ਲੰਗਰ ਸਾਲਾਨਾ ਜੋ ਕਿ ਸਾਰੇ ਹੀ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਆ- ਇਹਨਾਂ ਨੂੰ ਐਮਐਲਏ ਅਸੀਂ ਆਪਣਾ ਚੁਣ ਲਿਆ, ਇਹਨਾਂ ਨੂੰ ਹੀ ਅਸੀਂ ਕਾਮਯਾਬੀ ਦੇਵਾਂਗੇ। ਧੰਨਵਾਦ।